ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਬਚਿੱਤਰ ਨਾਟਕ ਦੇ ਵਿੱਚ ਵਿਚਾਰ ਕਰ ਰਹੇ ਨੇ, ਸਾਨੂੰ ਸਮਝਾ ਰਹੇ ਨੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਬਾਰੇ। ਫਰਮਾਨ ਕਰਦੇ ਨੇ, ਨਾ ਤਾਕੋ ਕੋਈ ਤਾਤ ਮਾਤੰ ਨਾ ਭਾਇੰ, ਨਾ ਪੁੱਤਰੰ ਨਾ ਪੌਤਰੰ ਨਾ ਦਾਇਆ ਨਾ ਦਾਇੰ, ਨਾ ਨੇਹੰ ਨਾ ਗੇਹੰ ਨਾ ਸੈਨੰ ਨਾ ਸਾਥੰ, ਮਹਾਰਾਜ ਰਾਜੰ ਮਹਾਨਾਥ ਨਾਥੰ, ਪਰਮੰ ਪੁਰਾਣੰ ਪਵਿੱਤਰੰ ਪ੍ਰੇਯੰ, ਅਨਾਦੰ ਅਨੀਲੰ ਅਸੰਭੰ ਅਜੇਯੰ, ਅਭੇਦੰ ਅਛੇਦੰ ਪਵਿੱਤਰੰ ਪਰਮਾਥੰ, ਮਹਾਦੀਨ ਦੀਨੰ ਮਹਾਨਾਥ ਨਾਥੰ। ਫਰਮਾਨ ਕਰ ਰਹੇ ਨੇ, ਕਹਿੰਦੇ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦਾ ਨਾ ਤਾਂ ਕੋਈ ਪਿਤਾ ਹੈ, ਨਾ ਉਹਨਾਂ ਦੀ ਕੋਈ ਮਾਤਾ ਹੈ ਅਤੇ ਨਾ ਹੀ ਭਰਾ ਹੈ, ਨਾ ਹੀ ਉਹਨਾਂ ਦਾ ਕੋਈ ਪੁੱਤਰ ਹੈ, ਨਾ ਹੀ ਉਹਨਾਂ ਦਾ ਕੋਈ ਪੋਤਰਾ ਹੈ, ਨਾ ਹੀ ਉਹਨਾਂ ਨੂੰ ਕੋਈ ਦਿਨ ਰਾਤ ਦੇ ਵਿੱਚ ਦਾਈ ਤੇ ਦਾਇਆ ਖਿਡਾ ਸਕਦੇ ਨੇ। ਉਹ ਇਸ ਤੋਂ ਵੀ ਨਿਰਲੇਪ ਨੇ। ਉਹਨਾਂ ਨੂੰ ਨਾ ਕੋਈ ਸਨੇਹ ਹੈ, ਨਾ ਕੋਈ ਉਹਨਾਂ ਦਾ ਕੋਈ ਘਰ ਹੈ, ਨਾ ਉਹਨਾਂ ਦੀ ਫੌਜ ਹੈ ਤੇ ਨਾ ਹੀ ਉਹਨਾਂ ਦਾ ਕੋਈ ਨਾਲ ਕੋਈ ਸਾਥ ਹੈ। ਉਹ ਰਾਜਿਆਂ ਦੇ ਮਹਾਰਾਜਾ ਨੇ, ਨਾਥਾਂ ਦੇ ਮਹਾਨਾਥ ਨੇ, ਉਹ ਪਰਮ ਸ੍ਰੇਸ਼ਟ ਨੇ, ਬਹੁਤ ਪੁਰਾਤਨ ਨੇ, ਪਵਿੱਤਰ ਨੇ ਅਤੇ ਮਨ ਬਾਣੀ ਤੋਂ ਵੀ, ਜਿਹੜੀ ਸ਼ਬਦ ਰੂਪ ਦੇ ਵਿੱਚ ਮਨ ਬਾਣੀ ਸੁਣਦੇ ਆ ਨਾ ਆਪਾਂ, ਉਸ ਤੋਂ ਵੀ ਪਰੇ ਨੇ, ਆਦਿ ਤੋਂ ਵੀ ਰਹਿਤ ਨੇ। ਗਿਣਤੀ ਨਹੀਂ ਕੀਤੀ ਜਾ ਸਕਦੀ ਕਦੋਂ ਪੈਦਾ ਹੋਏ ਨੇ, ਗਿਣਤੀ ਤੋਂ ਪਾਰ ਨੇ, ਜਨਮ ਤੋਂ ਵੀ ਰਹਿਤ ਨੇ, ਨਾ ਜਿੱਤੇ ਜਾ ਸਕਦੇ ਨੇ ਤੇ ਆਪਣੇ ਆਪ ਦੇ ਵਿੱਚ ਉਹ ਮੁਕਤ ਨੇ ਤੇ ਉਹ ਭੇਦ ਰਹਿਤ ਵੀ ਨੇ, ਉਹਨਾਂ ਦਾ ਭੇਦ ਵੀ ਨਹੀਂ ਪਾਇਆ ਜਾ ਸਕਦਾ, ਛੇਦਣ ਤੋਂ ਵੀ ਰਹਿਤ ਨੇ, ਪਵਿੱਤਰ ਨੇ ਤੇ ਬਹੁਤ ਬਲਵਾਨ ਹੈ ਮੇਰੇ ਸੱਚੇ ਪਾਤਸ਼ਾਹ, ਕਹਿੰਦੇ ਅਕਾਲ ਪੁਰਖ। ਉਹ ਧਰਮੀਆਂ ਦੇ ਵਿੱਚ ਵੱਡੇ ਧਰਮੀ ਨੇ ਅਤੇ ਨਾਥਾਂ ਦੇ ਮਹਾਨਾਥ ਨੇ। ਦੇਖੋ ਗੁਰਮੁਖ ਪਿਆਰਿਓ, ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਉਸਤਤ ਬਚਿੱਤਰ ਨਾਟਕ ਦੇ ਵਿੱਚ ਕਰ ਰਹੇ ਨੇ, ਜੋ ਦਸਮ ਗ੍ਰੰਥ ਦੀ ਰਚਨਾ ਹੈ। ਸੋ ਉਹਨਾਂ ਦਾ ਆਪਾਂ ਕੀ ਗਿਆਨ ਕਰ ਸਕਦੇ ਹਾਂ? ਉਹ ਗਿਆਨ ਧਿਆਨ ਤੋਂ ਵੀ ਪਰੇ ਨੇ। ਉਹਨਾਂ ਦੇ ਅੱਗੇ ਤਾਂ ਸਿਰਫ ਬੇਨਤੀ ਹੀ ਹੋ ਸਕਦੀ ਹੈ ਵੀ ਜਿਹੜਾ ਅਸੀਂ ਇਹ ਬ੍ਰਹਮ ਦਾ ਗਿਆਨ ਹਾਸਲ ਕਰਦੇ ਹਾਂ, ਜੋ ਸਰੀਰ ਦੇ ਅੰਦਰ ਦਾ ਗਿਆਨ ਹਾਸਲ ਕਰਦੇ ਹਾਂ ਵੀ ਨਾਦ ਸ਼ਬਦ ਕੀ ਹੈ, ਅੰਮ੍ਰਿਤ ਕਿਵੇਂ ਆਏਗਾ, ਸੱਚੇ ਪਾਤਸ਼ਾਹ ਜੀ ਆਪ ਦੇ ਦਰਸ਼ਨਾਂ ਦੀ ਸਾਨੂੰ ਪਿਆਸ ਲੱਗੀ ਹੈ, ਉਹ ਇਸ ਬ੍ਰਹਮ ਦੀ ਖੋਜ ਤੋਂ ਵੀ ਪਰੇ ਨੇ।
ਉਹ ਆਪ ਪਾਰ ਬ੍ਰਹਮ ਨੇ ਤੇ ਪਾਰ ਬ੍ਰਹਮ ਦੀ ਖੋਜ ਜਿਹੜੀ ਹੈ ਗੁਰਮੁਖ ਪਿਆਰੇ, ਉਹ ਸਿਰਫ ਪ੍ਰੇਮ ਦੁਆਰਾ ਹੀ ਕੀਤੀ ਜਾ ਸਕਦੀ ਹੈ। ਉਹਨਾਂ 'ਚ ਅਭੇਦ ਹੀ ਹੋਇਆ ਜਾ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ ਹੈ, ਕਿਉਂਕਿ ਉਹਨਾਂ ਦਾ ਦਿੱਤਾ ਹੋਇਆ ਗਿਆਨ ਧਿਆਨ ਕਰਕੇ ਆਪਾਂ ਸੂਖਮ ਤੋਂ ਸੂਖਮ ਹਉਮੈ 'ਚ ਫਸ ਜਾਂਦੇ ਹਾਂ। ਸੋ ਇਸ ਕਰਕੇ ਉਹਨਾਂ ਦੇ ਅੱਗੇ ਨਿਉਣਾ ਹੀ ਬਣਦਾ, ਉਹਨਾਂ ਦੇ ਅੱਗੇ ਸਰੈਂਡਰ ਕਰਕੇ ਬਸ ਉਹਨਾਂ ਦਾ ਨਾਮ ਜਪੀ ਜਾਈਏ ਤੇ ਨਾਮ ਜਪਦੇ ਜਪਦੇ ਜੀਵਨ ਦਾ ਲਾਹਾ ਲਈਏ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ ਹੈ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।